पंजाब के मोहाली जिले के ढकोली अस्पताल में एक बार फिर दो अज्ञात युवकों ने महिला डॉक्टर से खींचातानी कर फरार हुए। महिला डॉक्टर आठ महीने की प्रेग्नेंट है। इसके बाद काफी बवाल हुआ है। पुलिस को शिकायत में महिला डॉक्टर ने बताया कि दो अज्ञात नौजवान ढकोली हॉस्पिटल के रूम नंबर तीन में, जो कि इंजेक्शन रूम है, वहां पर घुस गए और जो यूज सिरिंज होती हैं उनको चुराने की वहां से कोशिश की, लेकिन इसी दौरान एक लेडी डॉक्टर, जो कि उसे समय ड्यूटी पर तैनात थी, उसने उन्हें देख लिया और उन्हें पकड़ने की कोशिश की, लेकिन उन्होंने लेडी डॉक्टर का हाथ झटक के उसे धक्का मार के वहां से फरार हो गए। जिक्र योग यह बात है कि लेडी डॉक्टर जो ड्यूटी पर थी वह प्रेग्नेंट है और ढकोली हॉस्पिटल के डॉक्टर पहले भी सिक्योरिटी को लेकर कई बार प्रशासन से गुहार लगा चुके हैं, परंतु अभी तक यह मसला उनका हल नहीं हुआ। आज से ढकोली हॉस्पिटल के डॉक्टरों ने हड़ताल पर जा रहे हैं और उनकी प्रमुख मांगों में हॉस्पिटल की सिक्योरिटी की मांग एक मुख्य मांग है। सीसीटीवी घटना की जानकारी पुलिस को दे दी गई और उसके बाद पुलिस ने मौके पर पहुंचकर सीसीटीवी खंगाली और अलग अलग जगह छापेमारी की और जल्द ही इन दोनों को पकड़ने का विश्वास जताया। ढकोली हॉस्पिटल के डॉक्टर राजेश पहले भी सुरक्षा की मांग को लेकर भूख हड़ताल पर बैठ चुके हैं और उन्हें उसे समय के डीआईजी ने बाकायदा पत्र देकर भूख हड़ताल खत्म करवाई थी।
ਮੈਡੀਕਲ ਅਫਸਰ ਸੀਐਸਸੀ ਢਕੋਲੀ ਇੱਥੇ ਸੇਵਾ ਨਿਭਾ ਰਿਹਾ ਜੀ। ਮੈਨੂੰ ਕਰੀਬ ਸਾਢੇ ਕੁ ਸੱਤ ਵਜੇ ਡਾਕਟਰ ਪ੍ਰਭਜੋਤ ਦਾ ਫੋਨ ਆਇਆ ਅਤੇ ਇਹਨਾਂ ਨੇ ਮੈਨੂੰ ਇੰਸੀਡੈਂਸ ਬਾਰੇ ਦੱਸਿਆ। ਮੈਂ ਨਾਲ ਦੀ ਨਾਲ ਉਹਦੀ ਮਤਲਬ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਮੈਂ ਪਹੁੰਚ ਗਿਆ ਇੱਥੇ ਅਤੇ ਉਸ ਤੋਂ ਬਾਅਦ ਅਸੀਂ ਇੱਕ ਇੰਸਟੀਟਿਊਸ਼ਨਲ ਐਫ ਆਈ ਆਰ ਦਰਜ ਕਰਾਤੀ ਐਸ ਐਮ ਓ ਦੇ ਬਿਹਾਫ 'ਤੇ ਅਤੇ ਉਹਦੀ ਕਾਰਵਾਈ ਚੱਲ ਰਹੀ ਆ। ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਅਤੇ ਬਣਦੀ ਕਾਰਵਾਈ ਪੁਲਿਸ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਕੱਲ੍ਹ ਤੱਕ ਅਸੀਂ ਬੰਦੇ ਦੇ ਅਸੀਂ ਉਹਨੂੰ ਉਹ ਕਰ ਲਾਂਗੇ, ਟਰੇਸ ਕਰ ਲਾਂਗੇ।
ਟਰੇਸ ਕਰ ਲਾਂਗੇ।
ਅਤੇ ਮੋਰਓਵਰ ਮੈਂ ਇਸ ਇੰਸੀਡੈਂਸ ਦੀ ਬਿਹਾਫ 'ਤੇ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਬਹੁਤ ਹੋ ਗਿਆ ਜੀ ਹੁਣ ਸਾਡੀ, ਹੁਣ ਹੁਣ ਤਾਂ ਸੁਣ ਲਓ ਸਾਡੀ। ਕਿੰਨੀਆਂ ਕੁ ਸਾਡੀਆਂ ਬੇਇੱਜ਼ਤੀਆਂ ਕਰਾਉਣੀਆਂ ਤੁਸੀਂ, ਹੈ ਨਾ? ਜਗ੍ਹਾ ਜਗ੍ਹਾ ਸਾਡੇ ਡਾਕਟਰਾਂ ਨਾਲ ਕਦੇ ਕਿਤੇ ਕਿ ਪਹਿਲਾਂ ਨੰਗਲ ਹੋ ਚੁੱਕਿਆ, ਕਦੇ ਮਲੇਰਕੋਟਲੇ, ਕਦੇ ਡੀਐਮਸੀ, ਸਾਡੇ ਡਾਕਟਰਾਂ ਨਾਲ, ਹੈ ਨਾ, ਸਪੈਸ਼ਲੀ ਫੀਮੇਲ ਡਾਕਟਰਾਂ ਨਾਲ ਰਾਤ ਨੂੰ ਇਕੱਲੀਆਂ ਹੁੰਦੀਆਂ, ਇਕੱਲੇ ਕਈ ਵਾਰ ਸਟਾਫ ਹੁੰਦਾ, ਕੋਈ ਸੁਰ ਸੁਰੱਖਿਆ ਦਾ ਪ੍ਰਬੰਧ ਨਹੀਂ। ਅਸੀਂ ਕੱਲ੍ਹ ਦੀ ਸਟ੍ਰਾਈਕ ਇਸ ਵਜ੍ਹਾ ਕਰਕੇ ਕਰਨ ਜਾ ਰਹੇ ਹਾਂ। ਮੈਂ ਸਰਕਾਰ ਨੂੰ ਫੇਰ ਅਪੀਲ ਕਰਦਾ, ਪਲੀਜ਼ ਇਹਨੂੰ ਸੀਰੀਅਸ ਲਓ ਇਹ ਵਿਸ਼ੇ ਨੂੰ। ਤੁਸੀਂ ਇਹਨੂੰ ਇੰਨਾ ਮਤਲਬ ਡੀ ਲਾਈਨ ਨਾ ਲਾਈਨੇਟ ਨਾ ਕਰੋ ਇਸ ਚੀਜ਼ ਨੂੰ ਪਲੀਜ਼। ਤੁਸੀਂ ਅਸੀਂ ਤੁਹਾਡੇ ਤੋਂ ਸੁਰੱਖਿਆ ਦੀ ਇੱਕ ਛੋਟੀ ਜਿਹੀ ਇੱਕ ਜਿਵੇਂ ਹੁੰਦਾ ਨਾ ਵੀ ਇੱਕ ਸਾਡੀ ਉਹ ਨਹੀਂ ਹੈ ਕਿ ਬਹੁਤ ਵੱਡੀਆਂ ਮੰਗਾਂ ਨੇ, ਛੋਟੀਆਂ ਛੋਟੀਆਂ ਸਾਡੀਆਂ ਮੰਗਾਂ ਨੇ, ਹੈ ਨਾ। ਸਾਡੀ ਇਹ ਪ੍ਰਾਇਮਰੀ ਮੰਗ ਆ, ਪਲੀਜ਼ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਪਲੀਜ਼ ਪਲੀਜ਼। ਅਤੇ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਬਸ ਹੁਣ ਬੋਲ ਬੋਲ ਕੇ ਵੀ ਸਾਡਾ ਵੀ ਉਹ ਹੋ ਜਾਂਦਾ ਹੁਣ, ਹੈ ਨਾ, ਵੀ ਵਾਰ ਵਾਰ।
ਡਾਕਟਰ ਸਾਹਿਬ, ਜਿਹੜੀ ਘਟਨਾ ਜਿਹੜੀ ਘਟਨਾ ਉਹ ਸੀ ਸੀ ਟੀ ਵੀ ਦੇ ਵਿੱਚ ਕੈਦ ਹੋਈ ਹੈ ਸਾਰੀ?
ਹਾਂਜੀ, ਹਾਂ, ਇਹ ਜਿਹੜੀ ਘਟਨਾ ਸਾਡੇ ਸੀ ਸੀ ਟੀ ਵੀ ਕੈਮਰੇ ਫੰਕਸ਼ਨਲ ਸੀਗੇ ਅਤੇ ਸਾਰੀ ਘਟਨਾ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਆ ਅਤੇ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ ਅਤੇ ਸਾਨੂੰ ਵਿਸ਼ਵਾਸ ਹੈ ਵੀ ਇਨਸਾਫ ਮਿਲ ਜੂ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇਨਸਾਫ ਦੀ ਹੋਰ ਗੱਲ ਆ, ਮੰਨ ਲਓ ਡਾਕਟਰ ਸਾਹਿਬ ਸੀ, ਹੈ ਨਾ, ਜੇ ਕੋਈ ਅਣਸੁਖਾਵੀ ਘਟਨਾ ਕੋਈ ਹੋਰ, ਠੀਕ ਹੈ, ਕੁਛ ਵੀ ਵਾਪਰ ਜੇ ਤਾਂ ਕੌਣ ਰਿਸਪਾਂਸੀਬਲ ਆ, ਕੌਣ ਜ਼ਿੰਮੇਵਾਰੀ ਲਏਗਾ? ਮਿਨਿਸਟਰ ਸਾਹਿਬ, ਹੈਲਥ ਮਿਨਿਸਟਰ ਸਾਹਿਬ, ਸੀ ਐਮ ਸਾਹਿਬ, ਮੇਰੀ ਅਪੀਲ ਆ, ਪਲੀਜ਼ ਤੁਸੀਂ ਪ੍ਰੋਵਾਈਡ ਕਰੋ ਸਾਨੂੰ ਸਿਕਿਉਰਿਟੀ, ਸਾਨੂੰ ਇਹ ਚੀਜ਼ ਨੂੰ ਲਾਈਟ ਨਾ ਲਿਆ ਜਾਵੇ, ਪਲੀਜ਼ ਮੇਰੀ ਬੇਨਤੀ ਹੈ, ਇਹਨੂੰ ਕੀਤਾ ਜਾਵੇ ਜੀ, ਇਹਨੂੰ ਹੱਲ ਪ੍ਰਾਇਮਰੀ ਬੇਸ 'ਤੇ ਹੱਲ ਕੀਤਾ ਜਾਵੇ। Thank you.
ਇਸ ਤੋਂ ਪਹਿਲੇ ਵੀ ਕਈ ਇੰਸੀਡੈਂਟਸ ਹੋਤੇ ਹੈ ਇੱਦਾਂ ਦੇ, ਪਹਿਲੇ ਹੋਏ ਹਸਪੀਟਲ 'ਚ?
ਤੁਹਾਨੂੰ ਮੇਰਾ ਤਾਂ ਇੰਸੀਡੈਂਸ ਪਤਾ ਹੀ ਹੋਣਾ ਨਾ, ਪਹਿਲਾਂ ਮੈਂ ਭੁੱਖ ਹੜਤਾਲ ਵੀ ਕਰ ਚੁੱਕਿਆ। ਸਾਡੇ ਡੀ I ਜੀ ਸਾਹਿਬ ਹੈ ਨਾ ਕ੍ਰਾਈਮ, ਉਹਨਾਂ ਨੇ ਲੈਟਰ ਵੀ ਦਿੱਤੀ ਹੈ ਮੈਨੂੰ ਕਿ ਵੀ ਤੁਹਾਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ। ਡੀ I ਜੀ ਸਾਹਿਬ, ਥੋੜ੍ਹਾ ਜਿਹਾ ਪਲੀਜ਼, ਮੈਂ ਤਾਂ ਹੁਣ ਕੀ ਰਿਕੁਐਸਟ ਹੀ ਕਰ ਸਕਦਾ ਵੀ ਤੁਸੀਂ ਸਾਨੂੰ ਲੈਟਰ ਦੇ ਕੇ ਵੀ ਉਹਦਾ ਕੁਛ ਮਤਲਬ ਕਿ ਪੁਖਤਾ ਪ੍ਰਬੰਧ ਨਹੀਂ ਕੀਤੇ। ਸਾਨੂੰ ਲੈਟਰ ਮਿਲ ਚੁੱਕੀ ਸੀ ਵੀ ਤੁਹਾਡੇ ਚੌਵੀ ਘੰਟੇ twenty four by seven security provide ਕਰਾਂਗੇ। ਉਹ ਸਿਕਿਉਰਿਟੀ ਦਾ ਕੀ ਹੋਇਆ? ਕੋਈ ਸਿਰਫ ਕਾਗਜ਼ਾਂ ਦੇ ਵਿੱਚ ਹੀ ਆ ਸਾਰੀਆਂ ਚੀਜ਼ਾਂ, ਕੋਈ ਜ਼ਮੀਨੀ ਪੱਧਰ 'ਤੇ ਸਾਨੂੰ ਕੋਈ ਵੀ, ਮੇਰੇ ਖਿਆਲ ਦੋ ਸਾਲ ਹੋ ਗਏ ਹੋਣਗੇ ਹੈ ਨਾ ਇਹ ਗੱਲ ਨੂੰ, ਹਜੇ ਤੱਕ ਕੋਈ ਵੀ ਹੱਲ ਨਹੀਂ ਮਿਲਿਆ। ਮੇਰੀ ਵਾਰ ਵਾਰ ਅਪੀਲ ਹੈ ਵੀ ਇਹ ਚੀਜ਼ ਨੂੰ ਹੱਲ ਕੀਤਾ ਜਾਵੇ।
ਅਗਰ ਕੱਲ੍ਹ ਨੂੰ ਜਿਹੜੀ ਸਟ੍ਰਾਈਕ ਤੁਸੀਂ ਲੋਕ ਕਰ ਰਹੇ ਹੋ ਉਸ 'ਤੇ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਕਿਆ ਤੁਸੀਂ ਦੁਬਾਰਾ ਭੁੱਖ ਹੜਤਾਲ 'ਤੇ ਬੈਠੋਗੇ ਜੀ?
ਹੂੰ ਹੂੰ ਸਾਰੇ ਯੂਨੀਅਨ ਇਹ ਜੇ ਮੈਨੂੰ ਬਿਠਾਉਣਾ ਚਾਹੁੰਦੇ ਆ ਮੈਂ ਬੈਠ ਜਾਵਾਂਗਾ, ਕੋਈ ਮੇਰੇ ਲਈ ਉਹ ਇਸ਼ੂ ਨਹੀਂ ਹੈਗਾ। ਜੇ ਯੂਨੀਅਨ ਕਹੇਗੀ ਤਾਂ ਮੈਂ ਬੈਠਣ ਲਈ ਤਿਆਰ ਹਾਂ, ਠੀਕ ਹੈ। ਪਰਸਨਲ ਲੈਵਲ 'ਤੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਪਰਸਨਲ ਲੈਵਲ 'ਤੇ ਵੀ ਮੈਂ ਤਿਆਰ ਹਾਂ, ਜੋ ਜੇ ਮੇਰੇ ਡਾਕਟਰਾਂ 'ਤੇ ਇੰਨਾ ਆਉਂਦਾ ਤਾਂ ਮੈਂ ਪਰਸਨਲ ਲੈਵਲ 'ਤੇ ਵੀ ਤਿਆਰ ਹਾਂ, ਕੋਈ ਵੀ ਕਦਮ ਚੱਕਣ ਲਈ ਤਿਆਰ ਹਾਂ, ਬਸ ਇੰਨਾ ਕਹਿ ਸਕਦਾ।
ਡਾਕਟਰ ਸਾਹਿਬ ਡਾਕਟਰ ਸਾਹਿਬ ਇੰਨੇ ਇੰਸੀਡੈਂਟਸ ਹੋ ਗਏ ਹੈ, ਕਿਆ ਕਾਰਨ ਹੈ ਵੀ ਜੋ ਤੁਹਾਡੀ ਡਿਮਾਂਡ 'ਤੇ ਸਰਕਾਰ ਕੰਮ ਨਹੀਂ ਕਰਦੀ ਹੈ?
ਹਾਂਜੀ, ਸਰਕਾਰ ਜੀ ਸੀਰੀਅਸ ਨਹੀਂ ਹੋ ਰਹੀ ਜੀ, ਇਸ ਵਿਸ਼ੇ ਨੂੰ ਬਹੁਤ ਜ਼ਿਆਦਾ ਸੀਰੀਅਸ ਨਹੀਂ ਲਿਆ ਜਾ ਰਿਹਾ। ਜਦੋਂ ਵੀ ਮਿਲਣ ਜਾਈਦਾ, ਸਾਡੇ ਕੋਲ ਫੰਡ ਹੈ ਨਹੀਂ, ਸਾਡੇ ਕੋਲ ਇਹ ਹੈ ਨਹੀਂ, ਉਹ ਹੈ ਨਹੀਂ। ਸਾਨੂੰ ਵਿਸ਼ਵਾਸ ਦਵਾ ਦਿੰਦੇ ਆ ਵੀ ਤੁਹਾਨੂੰ ਕਰ ਦਾਂਗੇ, ਸਾਰਾ ਪ੍ਰੋਵਾਈਡ ਕਰ ਦਾਂਗੇ। ਹੁਣ ਵੀ ਸਾਨੂੰ ਵਿਸ਼ਵਾਸ ਦਵਾ ਰਹੇ ਆ, ਪਰ ਸਾਨੂੰ ਵਿਸ਼ਵਾਸ ਨਹੀਂ, ਹੁਣ ਸਾਨੂੰ ਨੋਟੀਫਿਕੇਸ਼ਨ ਚਾਹੀਦਾ ਜੀ ਅੱਗੇ ਤੋਂ। ਤਾਂ ਜਦੋਂ ਤੱਕ ਨੋਟੀਫਿਕੇਸ਼ਨ ਇਸ਼ੂ ਨਹੀਂ ਹੁੰਦਾ, ਅਸੀਂ ਸਟ੍ਰਾਈਕ ਜਾਰੀ ਰੱਖਾਂਗੇ ਆਪਣੀ।
ਰਾਤ ਨੂੰ ਕਿੰਨੇ ਕੁ ਡਾਕਟਰ ਔਰ ਸਟਾਫ ਡਿਊਟੀ 'ਤੇ ਰਹਿੰਦਾ?
ਦੇਖੋ ਜੀ, ਸਾਡਾ ਇੱਕ ਇੱਕ ਡਾਕਟਰ ਹੁੰਦਾ, ਇੱਕ ਸਟਾਫ ਹੁੰਦਾ ਨਾਲ, ਇੱਕ ਸਾਡਾ ਕਲਾਸਰੂਮ ਹੁੰਦਾ, ਠੀਕ ਹੈ, ਅਤੇ ਬਾਕੀ ਕੋਈ ਸਟਾਫ ਨਹੀਂ ਹੁੰਦਾ ਨਾਲ, ਮਤਲਬ ਕੋਈ ਸਟਾਫ ਕਹਿਣ ਦਾ ਮਤਲਬ ਕੋਈ ਸਿਕਿਉਰਿਟੀ ਗਾਰਡ ਨਹੀਂ ਹੁੰਦਾ। ਮਗਰ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਮਤਲਬ ਕਿੰਨੀ ਸੀਰੀਅਸ ਆ ਸਾਡੀ। ਮਗਰ ਮੈਂ ਸਰਕਾਰਾਂ ਨੂੰ ਹੀ ਦੋਸ਼ ਦਿੰਦਾ, ਮੈਂ ਪਾਰਟੀਕੂਲਰ ਇਹ ਗੌਰਮੈਂਟ ਨੂੰ ਨਹੀਂ ਕਹਿ ਰਿਹਾ, ਮੈਂ ਸਾਰੀਆਂ ਸਰਕਾਰਾਂ ਨੂੰ ਹੀ ਦੋਸ਼ ਦਿੰਦਾ ਵੀ ਪਾਰਟੀਕੂਲਰ ਕਿੰਨਾ ਸੀਰੀਅਸ ਆ ਸਾਡੀਆਂ ਸਰਕਾਰਾਂ, ਕਿੰਨੀਆਂ ਸੀਰੀਅਸ ਰਹੀਆਂ ਸਾਡੇ ਡਾਕਟਰਾਂ ਵਾਸਤੇ। ਹਾਂਜੀ, thank you.